ਪੰਜਾਬ ਦੇ ਜਿਹੜੇ ਕਿਸਾਨ ਉਹ ਹਰ ਪੱਖੋਂ ਕਮਜ਼ੋਰ ਹੋਣ ਤੇ ਐਂਡ ਤੇ ਆਣ ਕੇ ਉਹ ਹੱਥ ਜੋੜ ਕੇ ਸਰਕਾਰ ਨੂੰ ਪੈਲੀਆਂ ਦੇਣ।
ਜੀ ਜੀ।
ਨੇ ਤੇ ਨਿਰਵੈਰ ਖਾਲਸਾ ਜਥੇਬੰਦੀ ਦੇ ਪ੍ਰਧਾਨ ਜਿਹੜੇ ਆਗੂ ਆਪਣੇ ਨਾਲ ਖੜੇ ਨੇ ਤੇ।
ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਪਿਛਲੇ ਦਿਨਾਂ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ। ਕਹਿੰਦੇ ਵੀ ਚੌਦਾਂ ਸੌ ਪਿੰਡ ਪੰਜਾਬ ਦੇ ਬਿਲਕੁਲ ਬਰਬਾਦ ਹੋ ਚੁੱਕੇ ਨੇ ਹੜ੍ਹਾਂ ਦੇ ਨਾਲ। ਸੋ ਅਲੱਗ-ਅਲੱਗ ਜਥੇਬੰਦੀਆਂ ਦੇ ਵੱਲੋਂ, ਜਿਸ ਤਰ੍ਹਾਂ ਆਪਾਂ ਪੰਜਾਬ ਦੀ ਗੱਲ ਕਰੀਏ, ਜਥੇਬੰਦੀਆਂ ਨੇ ਬਹੁਤ ਵੱਡੀ ਸੇਵਾ ਕਰਦੀਆਂ ਨੇ ਹੜ੍ਹ ਪੀੜਤਾਂ ਵਾਸਤੇ। ਇੱਕ ਪਾਸੇ ਨਿਰਵੈਰ ਖਾਲਸਾ ਜਥਾ ਯੂਕੇ ਦੇ ਵੱਲੋਂ ਸੇਵਾ ਆਈ ਹੈ ਫਿਰੋਜ਼ਪੁਰ ਦੇ ਹਸੈਨੀਵਾਲਾ ਦੇ ਵਿੱਚ, ਪਿੰਡ ਰਾਜੋਕੇ ਗੱਟੀ ਦੇ ਵਿੱਚ, ਜੱਲੋਕੇ ਦੇ ਵਿੱਚ ਸੇਵਾ ਲੈ ਕੇ ਆਏ ਨੇ ਇੱਥੋਂ ਦੇ ਲੋਕ। ਸੋ ਗੱਲਬਾਤ ਕਰਦੇ ਹਾਂ ਸੇਵਾ ਦੇ ਵਿੱਚ ਲੋਕਾਂ ਦੇ ਵਾਸਤੇ ਕੀ ਕੀ ਲੈ ਕੇ ਆਏ ਨੇ। ਸੋ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਜੀ।
ਅਹ ਸੁਖਦੇਵ ਸਿੰਘ ਜੀ। ਸਾਡੇ ਪੰਜਾਬ ਦੇ ਜਿਉਂ-ਜਿਉਂ ਹਾਲਾਤ ਨਾਜ਼ੁਕ ਹੁੰਦੇ ਰਹੇ, ਕਿਉਂਕਿ ਜੋ ਬਾਹਰ ਦੀਆਂ ਸੰਗਤਾਂ ਨੇ, ਇਹ ਇਕੱਲਾ ਨਹੀਂ ਬਾਹਰ ਬੈਠੇ ਨੇ, ਪਰ ਉਹਨਾਂ ਦਾ ਪ੍ਰੇਮ ਪਿਆਰ ਉਹਨਾਂ ਦੀ ਪੰਜਾਬ ਦੀ ਸੰਗਤ ਤੇ ਵੀ ਬਹੁਤ ਜ਼ਿਆਦਾ ਹੈ।
ਜੀ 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 ਜੀ
ਇਸੇ ਨਾਲ ਹੀ ਸਾਡੇ ਨਿਰਵੈਰ ਖਾਲਸਾ ਦੇ ਜਥਾ ਯੂਕੇ ਤੋਂ ਭਾਈ ਹੱਸਾ ਭਾਈ ਹਰਿੰਦਰ ਸਿੰਘ ਜੀ, ਜਿਨ੍ਹਾਂ ਦਾ ਤੁਸੀਂ ਆਮ ਹੀ ਸ਼ਬਦ ਸੁਣਦੇ ਰਹੇ ਹੋ, ਸੁੱਖ ਤੇਰਾ ਦਿੱਤਾ ਲਈਏ, ਉਹਨਾਂ ਦੇ ਵੱਲੋਂ ਸਾਡੇ ਪੰਜਾਬ ਦੇ ਦੌਰ ਨੂੰ ਵੇਖਦਿਆਂ ਕਿਤੇ ਜੰਗ ਦੇ ਮਸਲੇ ਹੁੰਦੇ ਨੇ, ਕਿਤੇ ਕਰੋਨਾ ਦੇ ਮਸਲੇ ਹੁੰਦੇ ਨੇ, ਜਿਵੇਂ ਹੁਣ ਆਫਤ ਵੱਡੀ ਆਈ ਹੈ ਸਭ ਤੋਂ ਜ਼ਿਆਦਾ ਪਾਣੀ ਦੀ, ਘਰਾਂ ਦੇ ਘਰ ਬਰਬਾਦ ਹੋ ਗਏ ਨੇ ਜੀ, ਜਿਨ੍ਹਾਂ ਦੇ ਘਰਾਂ ਦੇ ਪਰਿਵਾਰ ਰੁੜ ਗਏ ਨੇ, ਮੱਝਾਂ ਡੰਗਰ ਸਭ ਬੜਾ ਵੱਡਾ ਨੁਕਸਾਨ ਹੋਇਆ ਹੈ।
ਜੀ ਜੀ ਜੀ।
ਉਸੇ ਮੁੱਦੇ ਨੂੰ ਨਜ਼ਰ ਰੱਖਦਿਆਂ ਹੋਇਆਂ ਸਾਡੇ ਨਿਰਵੈਰ ਖਾਲਸਾ ਯੂਕੇ ਜਥੇ ਤੋਂ ਇਹ ਡੋਨੇਸ਼ਨ ਭੇਜੀ ਗਈ ਸੀ, ਜੋ ਵੀ ਤਿਲ ਫੁੱਲ ਉਹਨਾਂ ਦਾ ਸਾਰੀਆਂ ਸੰਗਤਾਂ ਨਾਲ ਮਿਲ ਜੁਲ ਕੇ। ਸੋ ਉਹਨਾਂ ਦੇ ਵੱਲੋਂ ਸਾਡੀ ਸਾਰੀ ਇਹ ਮਿੱਤਰ ਪਿਆਰੇ ਸਾਰੇ ਦੋਸਤ ਜਿਹੜੇ ਵਿਚਾਰੇ ਪਿੰਡਾਂ ਤੋਂ ਨਾਲ ਰਲ ਕੇ, ਦੀਪ ਸਿੰਘ ਵਾਲੇ ਤੋਂ, ਕੜਮੇ ਤੋਂ, ਹੋਰ ਸਾਰੇ ਯਾਰ ਦੋਸਤ ਮਿੱਤਰ ਜਿਹੜੇ ਇਹ ਰਲ ਕੇ ਉਹਨਾਂ ਦੀ ਡੋਨੇਸ਼ਨ ਨੂੰ ਸਹੀ, ਕਿਉਂਕਿ ਇਹ ਜੇ ਕਿਸੇ ਤੇ ਸਹੀ ਤਿੱਕਰ ਪਹੁੰਚੇ ਤਾਂ ਇਹ ਘਿਓ ਦੀ ਤਰ੍ਹਾਂ ਲੱਗੇਗਾ, ਪਰ ਜੇ ਅਸੀਂ ਉਹਨਾਂ ਦੀ ਡੋਨੇਸ਼ਨ ਨੂੰ ਦੁਰਵਰਤੋਂ ਕਰੀਏ ਤਾਂ ਇਹ ਇੱਕ ਜ਼ਹਿਰ ਆ।
ਜੀ। ਜੀ ਜੀ
ਸੋ ਸਾਡੇ ਨਿਰਵੈਰ ਖਾਲਸਾ ਜਥਾ ਜੀ ਯੂਕੇ ਤੋਂ ਉਹਨਾਂ ਨੇ ਜੋ ਡੰਗਰਾਂ ਦੇ ਵਾਸਤੇ ਚਾਰਾ ਅਚਾਰ ਜਿਹੜਾ ਪਾਇਆ ਹੁੰਦਾ ਜੀ, ਉਹਦੇ ਵਾਸਤੇ ਜੋ ਸੰਗਤਾਂ ਦੇ ਵਾਸਤੇ ਜੋ ਕਿੱਟ ਤਿਆਰ ਕੀਤੀ ਗਈ ਹੈ ਸੁੱਕੀ ਰਸਦ ਸਮਾਨ ਦੀ, ਜੋ ਹੜ੍ਹਾਂ ਦੇ ਵਿੱਚ ਜਿਹੜੇ ਵਿਚਾਰੇ ਬਹਿ ਗਏ ਨੇ, ਘਰ ਦੇ ਵਿੱਚ ਕੋਈ ਸਮਾਨ ਸਾਰਾ ਵਿੱਚ ਹੀ ਰਹਿ ਗਿਆ, ਸੋ ਉਹ ਕੁਝ ਤਿਲ ਫੁੱਲ ਲੈ ਕੇ ਸਾਰੇ ਅਸੀਂ ਅੱਜ ਲੰਗਰ ਲਾਉਣ ਜਾ ਰਹੇ ਹਾਂ, ਤੇ ਘਰ ਘਰ ਵਿੱਚ ਜਾ ਕੇ ਇਹ ਪਹੁੰਚਾਵਾਂਗੇ ਜੀ।
ਜੀ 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 ਜੀ। ਸੁਖਦੇਵ ਸਿੰਘ ਜੀ, ਗੱਲ ਮੈਂ ਕਰਦਾ, ਜਿਹੜੇ ਗੁਆਂਢੀ ਸੂਬੇ ਗੱਲ ਕਹਿੰਦੇ ਸੀ ਵੀ ਸਾਨੂੰ ਪੰਜਾਬ ਪਾਣੀ ਨਹੀਂ ਦਿੰਦਾ, ਅੱਜ ਪੰਜਾਬ ਡੁੱਬਿਆ ਹੈ, ਅੱਜ ਕੁਝ ਹਿੱਸਾ ਪਾਣੀ ਦਾ ਲੈਂਦੇ ਕਿਉਂ ਨਹੀਂ?
ਹਾਂਜੀ ਹਾਂਜੀ। ਵੇਖੋ ਜੀ, ਇਹ ਇਹਨਾਂ ਦੀ ਇਹੀ ਤਾਂ ਗੱਲ ਹੈ ਕੁਝ ਸਿਆਸਤਾਂ।
ਜੀ
ਵੇਖੋ ਜੀ, ਹੁਣ ਇੰਨਾ ਪੈਸਾ ਆਉਣਾ ਹੈ, ਉਹ ਸਹੀ ਥਾਵਾਂ ਤੇ ਨਹੀਂ ਵਰਤਿਆ ਜਾਣਾ, ਲੀਡਰ ਲੋਕ ਬਹੁਤ ਖਾ ਰਹਿਣਗੇ।
ਜੀ
ਇਹੀ ਚੀਜ਼ ਸਾਡੀ ਗੱਲ ਹੋਈ ਸੀ ਭਾਈ ਸਾਹਿਬ ਜੀ ਨਾਲ, ਕਿਉਂਕਿ ਜਿਹੜੇ ਡੋਨੇਸ਼ਨਲ ਸਾਰੇ ਲੋਕ ਇਦਾਂ ਦੇ ਹੁੰਦੇ, ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਨੂੰ ਲੱਖਾਂ ਬਜਟ ਪੇਸ਼ ਹੋਣੇ, ਕਰੋੜਾਂ ਬਜਟ ਪੇਸ਼ ਹੋਣੇ, ਪਰ ਸਾਡੇ ਲੋਕ ਆ ਜਿਹੜੇ ਸਾਰੇ ਕਿਸਾਨ ਨੇ ਇਹਨਾਂ ਤੀਕਰ ਨਹੀਂ ਪਹੁੰਚਦੇ।
ਜੀ ਜੀ ਹੂੰ
ਜਿਹੜੀ ਪਾਣੀ ਦੀ ਗੱਲ ਆ ਗਈ, ਜਿਵੇਂ ਹੁਣ ਵੇਖੋ ਜੀ ਸਾਡੀਆਂ ਬੀਕਾਨੇਰ ਨੂੰ ਰਾਜਸਥਾਨ ਦੀਆਂ ਨਹਿਰਾਂ ਬਿਲਕੁਲ ਖਾਲੀ ਪਈਆਂ ਨੇ, ਪਰ ਜਿਹੜੀਆਂ ਸਾਡੇ ਸਾਰਾ ਪਾਣੀ ਉੱਤੋਂ ਜਿਹੜਾ ਆ ਰਿਹਾ ਹੋਰ ਕਿਤੇ ਨਹੀਂ ਜਾ ਰਿਹਾ, ਪਰ ਸਾਡਾ ਸਾਰਾ ਪੰਜਾਬ ਨੂੰ ਆ ਰਿਹਾ ਹੈ।
ਜੀ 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 ਜੀ
ਇਸੇ ਕਰਕੇ ਵੀ ਪੰਜਾਬ ਦੇ ਜਿਹੜੇ ਕਿਸਾਨ ਉਹ ਹਰ ਪੱਖੋਂ ਕਮਜ਼ੋਰ ਹੋਣ ਤੇ ਐਂਡ ਤੇ ਆਣ ਕੇ ਉਹ ਹੱਥ ਜੋੜ ਕੇ ਸਰਕਾਰ ਨੂੰ ਪੈਲੀਆਂ ਦੇਣ।
ਜੀ ਜੀ।
ਪਰ ਇਹ ਜਿਹੜੀ ਗੁਰੂ ਨਾਨਕ ਦੀ ਧਰਤੀ, ਗੁਰੂ ਨਾਨਕ ਦਾ ਪੰਜਾਬ ਹੈ, ਇਹ ਤਾਂ ਖੁਆਉਣ ਵਾਲਾ ਰੋਟੀ ਹੈ, ਨਾ ਕਿ ਇਹ ਕਿਸੇ ਦੇ ਦਬਣ ਵਾਲਾ ਹੈ।
ਸਵਾਲ ਹੈ ਵੀ ਸਿੱਖ ਧਰਮ ਸਭ ਧਰਮਾਂ ਦਾ ਸਤਿਕਾਰ ਬਹੁਤ ਕਰਦਾ ਹੈ, ਲੇਕਿਨ ਉਹ ਲੋਕ ਜਿਹੜੇ ਕਹਿੰਦੇ ਵੀ ਸਾਨੂੰ ਪ੍ਰਸ਼ਾਦ ਨਹੀਂ ਚੰਗਾ ਲੱਗਦਾ, ਅਸੀਂ ਪ੍ਰਸ਼ਾਦ ਨਹੀਂ ਛਕਣਾ, ਅਸੀਂ ਲੰਗਰ ਨਹੀਂ ਛਕਣਾ, ਉਸ ਬਾਰੇ ਕੀ ਕਹੋਗੇ ਅੱਜ?
ਵੇਖੋ ਜੀ, ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਵੀਹ ਰੁਪਏ ਦਾ ਲੰਗਰ ਚਲਾਇਆ ਸੀਗਾ, ਠੀਕ ਹੈ ਜੀ, ਉਹਨਾਂ ਉਹੀ ਨਹੀਂ ਅੱਜ ਮੁੱਕ ਰਿਹਾ।
ਜੀ ਜੀ ਜੀ
ਵੇਖੋ ਜੀ, ਜਿਹੜੀ ਕੋਈ ਬਾਹਰੋਂ, ਜਿਵੇਂ ਹੁਣ ਇਹਨਾਂ ਨੂੰ ਬਾਹਰ ਤੋਂ ਕੋਈ ਵੀ ਡੋਨੇਸ਼ਨਾਂ ਆ ਰਹੀਆਂ, ਕੋਈ ਬਾਹਰ ਤੋਂ ਹੈਲਪ ਆ ਰਹੀ ਹੈ, ਉਹ ਉੱਥੇ ਮਜਬ ਦੇਖ ਕੇ ਨਹੀਂ ਇੱਥੇ ਭੇਜ ਰਹੇ।
ਹੂੰ ਜੀ ਜੀ ਹੂੰ
ਠੀਕ ਹੈ ਜੀ, ਉਹਨਾਂ ਨੇ ਕੋਈ ਮਜਬ ਨਹੀਂ ਦੇਖਣਾ ਵੀ ਇਹ ਰਾਜ ਸਿੰਘ ਹੈ, ਇਹ ਜੱਟ ਸਿੰਘ ਹੈ, ਕਮੋਹ ਸਿੰਘ, ਅਸੀਂ ਰਾਵਾਂ ਸਿੰਘਾਂ ਨੂੰ ਨਹੀਂ ਦੇਣਾ ਜਾਂ ਜੱਟਾਂ ਸਿੰਘਾਂ ਨੂੰ ਦੇਣਾ ਹੈ।
ਬਿਲਕੁਲ ਬਿਲਕੁਲ।
ਉਹਨਾਂ ਨੇ ਇੱਕ ਸਭੇ ਸਾਂਝੀ ਵਾਲ ਸਦਾਇਨ ਨਿਰਵੈਰ ਖਾਲਸਾ ਜਥਾ, ਜੋ ਕਿ ਜਿਨ੍ਹਾਂ ਦਾ ਤੁਸੀਂ ਆਮ ਸ਼ਬਦ ਸੁਣਦੇ ਹੋ ਜੀ, ਸੁੱਖ ਤੇਰਾ ਦਿੱਤਾ ਲਈਏ।
ਬਿਲਕੁਲ। ਜੀ, ਹੂੰ
ਜਦੋਂ ਸਾਡੇ ਪੰਜਾਬ ਤੇ ਇਹ ਆਫਤ ਆਈ, ਉਹਨਾਂ ਨੂੰ ਜਿਵੇਂ ਪਤਾ ਲੱਗਾ ਦਾਸ ਉਹਨਾਂ ਨਾਲ ਕੀਰਤਨ ਕਰਦਾ ਹੈ, ਉਹਨਾਂ ਦੇ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ ਜੀ।
ਜੀ ਜੀ
ਜਦੋਂ ਉਹਨਾਂ ਨੂੰ ਇਹ ਦੱਸਿਆ, ਪਤਾ ਲੱਗਾ, ਵੇਖੋ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪਈ, ਪਰ ਉਹਨਾਂ ਨੂੰ ਇੱਕ ਦਰਦ ਮਹਿਸੂਸ ਹੋਇਆ। ਉਹਨਾਂ ਨੇ ਉਸੇ ਟਾਈਮ ਹੀ ਵੀ ਜਾ ਕੇ ਉੱਥੇ ਆ ਤੁਸੀਂ ਦਿਖਾਓ ਇੱਧਰ, ਮੈਂ ਕੈਮਰੇਮੈਨ ਨੂੰ ਕਹਾਂਗੇ ਵੇਖੋ ਜੀ, ਅਸੀਂ ਐਂਡ ਤੇ ਆਏ ਹੋਏ ਆ ਜਿੱਥੇ ਪਾਣੀ ਇਸ ਤੋਂ ਅੱਗੇ ਬੇੜਾ ਮਸਾਂ ਦੋ ਘੰਟੇ ਵਿੱਚ ਜਾ ਕੇ ਉਹ ਪਿੰਡਾਂ ਦੇ ਵਿੱਚ ਆਉਂਦਾ। ਇਹ ਵਿਚਾਰੇ ਸਾਰੇ ਇੱਥੋਂ ਦੇ ਲੋਕ ਜਿਹੜੇ ਗਰੀਬ ਲੋਕ ਨੇ ਵਿਚਾਰੇ ਸੜਕਾਂ ਤੇ ਆ ਗਏ ਆ।
ਜੀ ਜੀ
ਉਹ ਜੋ ਤੁਸੀਂ ਵਿਖਾਓਗੇ ਪਿੱਛੇ ਟਰਾਲੀਆਂ ਜਿਹੜੀਆਂ ਰਾਸ਼ਨ ਦੇ ਨਾਲ ਆਈਆਂ ਹੋਈਆਂ ਨੇ, ਜੇ ਪਸ਼ੂਆਂ ਦਾ ਚਾਰਾ ਜਿੱਥੇ ਬੇਜ਼ਬਾਨਾਂ ਦਾ ਸਾਰਾ ਚਾਰਾ ਮੁੱਕ ਗਿਆ, ਉੱਥੇ ਹੁਣ ਜਿਹੜਾ ਕਿਸਾਨਾਂ ਨੇ ਵੱਢ ਕੇ ਆਪਦਾ ਚਾਰਾ ਜੋੜਿਆ ਸੀ ਉਹ ਲੈ ਕੇ, ਮੁੱਲ ਲੈ ਕੇ ਹੁਣ ਇਹਨਾਂ ਦੀ ਅਸੀਂ ਮਦਦ ਵਾਸਤੇ ਜੋ ਨਿਰਵੈਰ ਖਾਲਸਾ ਜਥਾ ਦੇ ਵੱਲੋਂ ਅਸੀਂ ਆਏ ਹਾਂ ਜੀ।
ਜੀ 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 ਵੀਰ ਜੀ, ਤੁਸੀਂ ਨਿਰਵੈਰ ਖਾਲਸਾ ਜਥਾ ਵੱਲੋਂ ਕਿਹੜੀ ਕਿਹੜੀ ਸੇਵਾ ਲੈ ਕੇ ਪਹੁੰਚੇ ਹੋ?
ਇਹ ਪਸ਼ੂ ਸਭ ਤੋਂ ਵੱਧ ਮੰਗ ਕੀਤੀ ਗਈ ਸੀ ਜੀ ਇੱਥੇ ਪਸ਼ੂਆਂ ਦਾ ਚਾਰਾ, ਕਿਉਂਕਿ ਜਿਹੜਾ ਰਾਸ਼ਨ ਆ ਉਹ ਇੱਕ ਵਾਰ ਖੰਡ ਦੀ ਬੋਰੀ ਦੇ ਦਈਏ ਛੇ ਮਹੀਨੇ ਨਹੀਂ ਮੁੱਕੇਗੀ, ਦਾਲ ਤੁਸੀਂ ਪੰਜ ਕਿਲੋ ਦੇ ਦਿਓ ਉਹ ਚਾਰ ਦੋ ਤਿੰਨ ਮਹੀਨੇ ਨਹੀਂ ਮੁੱਕੇਗੀ, ਪਰ ਜਿਹੜਾ ਪਸ਼ੂਆਂ ਦਾ ਚਾਰਾ ਹੈ ਉਹ ਜਿੱਦਾਂ ਉਹਨਾਂ ਦਾ ਖਾਣਾ ਵੀ ਹੈ ਉਹ ਜਲਦੀ ਖਤਮ ਹੋ ਜਾਂਦਾ।
ਜੀ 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 ਜੀ
ਪਰ ਇਸ ਤੋਂ ਅੱਗੇ ਮੰਗ ਇਹ ਹੈ ਕਿਉਂਕਿ ਹੁਣ ਸਾਰੀਆਂ ਸੰਸਥਾਵਾਂ ਇੱਕਦਮ ਸਾਰੀ ਸਾਰਾ ਕੁਝ ਲੈ ਕੇ ਆ ਰਹੇ ਨੇ, ਪਰ ਇਸ ਤੋਂ ਦੋ ਮਹੀਨੇ ਜਾਂ ਤਿੰਨ ਮਹੀਨੇ ਜਾਂ ਮਹੀਨਾ ਅੱਗੇ ਇਹ ਹਾਲਾਤ ਹੋਣਗੇ, ਇੱਥੇ ਕਿਸੇ ਨੇ ਪਹਿਲੀ ਗੱਲ ਪਹੁੰਚਣਾ ਨਹੀਂ। ਦੂਜਾ ਨੰਬਰ ਇਹ ਵੀ ਜਿਹੜੀਆਂ ਅੱਗੇ ਵੀ ਤੁਹਾਨੂੰ ਵੀਰ ਜੀ ਨੇ ਦੱਸਿਆ ਵੀ ਢਾਲ ਆ ਗਈ ਹੈ, ਰੇਤਾ ਰੇਤਾ ਜੰਮ ਗਈ ਹੈ ਸਾਰੇ, ਫਿਰ ਉਹਨਾਂ ਨੂੰ ਬਣਾਉਣ ਵਾਸਤੇ, ਉਹਨਾਂ ਨੂੰ ਸਾਰਾ ਕੁਝ ਕਰਨ ਵਾਸਤੇ ਤੇ ਤੇਲ ਦੀ ਲੋੜ ਹੋਏਗੀ, ਟਰੈਕਟਰਾਂ ਦੀ ਲੋੜ ਹੋਏਗੀ, ਜ਼ਮੀਨਾਂ ਦੇ ਪੱਧਰ ਕਰਨ ਦੀ ਲੋੜ ਹੋਏਗੀ, ਬੀਜਾਂ ਦੀ ਲੋੜ ਹੋਏਗੀ, ਖਾਦਾਂ ਦੀ ਲੋੜ ਹੋਏਗੀ।
ਜੀ ਜੀ ਹਾਂਜੀ ਹਾਂਜੀ ਹਾਂ ਹਾਂ ਜੀ
ਤੁਹਾਨੂੰ ਸਾਰਿਆਂ ਵੀਰਾਂ ਨੇ ਇਹਨਾਂ ਦੱਸਿਆ ਹੀ ਆ।
ਹਾਂਜੀ।
ਇਸ ਕਰਕੇ ਇਹਨਾਂ ਦੀ ਮੰਗ ਇਹ ਆ ਵੀ ਪ੍ਰਸ਼ਾਦਾ ਪਾਣੀ ਜਿਹੜਾ ਸੁੱਕੀ ਰਸਤ ਉਹ ਬਹੁਤ ਆ ਗਈ ਆ, ਪਰ ਇਸ ਤੋਂ ਅੱਗੇ ਜਿਨ੍ਹਾਂ ਦੇ ਉਪਰਾਲੇ ਕੀਤੇ, ਜਿਵੇਂ ਨਿਰਵੈਰ ਖਾਲਸਾ ਜਥਾ ਨੇ, ਹੋਰ ਜਿਹੜੀਆਂ ਸੰਪਰਦਾਵਾਂ ਨੇ, ਹੋਰ ਉਹਨਾਂ ਨੇ ਜਿੰਨਾ ਬਹੁਤ ਵਧੀਆ ਕੀਤਾ, ਪਰ ਇਸ ਤੋਂ ਅੱਗੇ ਉਹ ਜਿਵੇਂ ਬੀਜ ਲਿਆਂਦੇ ਜਾਣ, ਖਾਦਾਂ ਲਿਆਂਦੀਆਂ ਜਾਣ ਇੱਥੇ, ਕਿਉਂਕਿ ਟਰੈਕਟਰਾਂ ਦਾ ਡੀਜ਼ਲ ਲਿਆਂਦਾ ਜਾਵੇ। ਇਸ ਕਰਕੇ ਇਹ ਹੰਬਲਾ ਮਾਰ ਕੇ, ਕਿਉਂਕਿ ਇਹ ਵਿਚਾਰੇ ਇਹ ਇਹ ਪਾਣੀ ਜਿਹੜਾ ਫੁੱਲ ਹੋਇਆ ਪਿਆ ਹੈ, ਬੇੜੇ ਤੇ ਜਾ ਰਹੇ ਨੇ, ਇਹ ਗਰੀਬ ਜਨਤਾ ਵਿਚਾਰੀ ਦੇ ਘਰਾਂ ਤੋਂ ਉੱਠ ਕੇ ਇੱਥੇ ਆਈ ਹੈ।
ਜੀ ਜੀ ਥੋੜਾ ਇਸ ਸਾਈਡ ਆ
ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਭਨਾਂ ਨੂੰ ਸੁੱਖ ਦੇਵੇ, ਕਿਉਂਕਿ ਬਾਹਰ ਵਾਲਿਆਂ ਦੀ ਇੱਕ ਉਹਨਾਂ ਦੇ ਮਨ ਸਾਫ਼ ਨੇ, ਦਿਲ ਸੱਚੇ ਨੇ।
ਜੀ ਜੀ ਹਾਂਜੀ
ਬਸ ਉਹਨਾਂ ਨੂੰ ਇਹ ਚਾਹੀਦਾ ਹੈ, ਕਿਉਂਕਿ ਵੇਖੋ ਜੀ, ਉਹਨਾਂ ਬਾਹਰ ਵਾਲੀ ਕਿਸੇ ਵੀ ਸੰਸਥਾ ਦਾ ਤੁਸੀਂ ਪੈਸਾ ਲਵੋ, ਤੁਸੀਂ ਕੁਝ ਵੀ ਉਹਨਾਂ ਤੋਂ ਚਾਰਾ ਮੰਗਾਉਣੇ ਆ, ਆਪਾਂ ਫੂਡ ਮੰਗਾਉਣੇ ਆ, ਜੇ ਉਹ ਸਹੀ ਲੱਗ ਗਿਆ ਤੇ ਤੁਹਾਡੇ ਬੱਚਿਆਂ ਨੂੰ ਘਿਓ ਵਰਗਾ ਹੈ।
ਜੀ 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 ਜੀ
ਜੇ ਉਹਨਾਂ ਦੀ ਦੁਰਵਰਤੋਂ ਹੋਈ, ਆਪਾਂ ਬੇਈਮਾਨੀ ਕੀਤੀ ਇੱਕ ਪੈਸੇ ਤੇ ਜਾਂ ਕਿਸੇ ਚੀਜ਼ ਤੇ, ਉਹ ਜ਼ਹਿਰ ਆ ਸਾਡੇ ਵਾਸਤੇ।
ਹਾਂ,
ਇਸ ਕਰਕੇ ਉਹ ਸੱਚੇ ਮਨਾਂ ਵਾਲੇ ਨੇ, ਸਾਡੀ ਮਾੜੀ ਹਾਲਤ ਵੇਖ ਕੇ ਸਾਡੀ ਸਾਡੀ ਹੈਲਪ ਕਰਦੇ ਨੇ। ਸਾਡਾ ਫਰਜ਼ ਬਣਦਾ ਉਹਨਾਂ ਦਾ ਧੰਨਵਾਦ ਕਰਨਾ। ਔਰ ਅੱਗੇ ਤੋਂ ਵੀ ਮੈਂ ਬੇਨਤੀ ਕਰਾਂਗਾ ਨਿਰਵੈਰ ਖਾਲਸਾ ਜਥੇ ਨੂੰ ਜੀ, ਇਹ ਸਾਰੇ ਆ ਤੁਸੀਂ ਵਿਖਾਓ, ਸਾਰੇ ਵੀਰ ਜਿਹੜੇ ਗਰੀਬ ਘਰਾਂ ਦੇ ਦਿਹਾੜੀਦਾਰ ਬੰਦੇ ਨੇ।
ਤੁਹਾਨੂੰ
ਆ ਪਾਣੀ ਵੇਖੋ ਜੀ, ਸਾਰਾ ਖਤਮ ਹੋ ਗਈ ਉਹਨਾਂ ਦੀ ਪੈਲੀ, ਸਾਰਾ ਕੁਝ ਜਿਹੜਾ ਝੋਨਾ ਬੀਜਿਆ ਸੀ ਖਤਮ ਹੋ ਗਿਆ। ਦਿਹਾੜੀ ਵਿਚਾਰੇ ਨੂੰ ਕਿੱਥੇ ਹੁਣ ਦਿਹਾੜੀ ਜਾਂ ਦਿਹਾੜੀਆਂ ਵੀ ਬੰਦ ਨੇ। ਇਸ ਕਰਕੇ ਜਿਹੜੀ ਆਉਣ ਵਾਲਾ ਟਾਈਮ ਆ ਇਹਨਾਂ ਵਾਸਤੇ ਬੜਾ ਘਾਤਕ ਹੈ। ਇਸ ਕਰਕੇ ਇਹਨਾਂ ਦੀ ਹੋਰ ਹੈਲਪ ਕੀਤੀ ਜਾਵੇ।
ਤੁਹਾਨੂੰ ਤੁਹਾਨੂੰ ਉਮੀਦ ਹੈ ਕਿ ਲੋੜਵੰਦਾਂ ਦਾ ਤੱਕ ਹੀ ਤੁਹਾਡਾ ਰਾਸ਼ਨ ਪਹੁੰਚੇਗਾ?
ਵੇਖੋ ਜੀ, ਸਾਨੂੰ ਵੇਖੋ ਜੀ, ਦੇਣ ਰਾਸ਼ਨ ਦੇਣ ਵਾਲੇ ਦੀ ਨੀਅਤ, ਰਾਸ਼ਨ ਪਹੁੰਚਾਉਣ ਵਾਲੇ ਦੀ ਨੀਅਤ ਸਾਫ਼ ਹੋਣੀ ਚਾਹੀਦੀ ਆ।
ਜੀ ਜੀ
ਇੱਥੇ ਉਹ ਵੀ ਬਹੁਤ ਨੇ ਜਿਨ੍ਹਾਂ ਨੇ ਜੋੜ ਵੀ ਰੱਖਿਆ ਹੋਵੇ, ਆਪਾਂ ਚਲੋ ਕਿਸੇ ਦਾ ਕੰਟਰੋਵਰਸੀ 'ਚ ਨਹੀਂ ਆਉਂਦੇ, ਪਰ ਸਾਨੂੰ ਆਪਣਾ ਸਾਨੂੰ ਆਪਣੇ ਹਿਰਦੇ ਤੇ ਹੱਥ ਰੱਖ ਕੇ ਕਹਿੰਦੇ ਆ ਵੀ ਅਸੀਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਵੀ ਜੋ ਸੇਵਾ ਆਈ ਹੈ ਉਹ ਗਰੀਬਾਂ ਵਿੱਚ ਹੀ ਵੰਡੀ ਜਾਏਗੀ।
ਜੀ ਜੀ
ਇਹਦਾ ਇੱਕ ਰੁਪਈਆ ਵੀ ਆਪਣੇ ਘਰੇ ਲਿਜਾਵਾਂਗੇ ਜਾਂ ਦੁਰਵਰਤੋਂ ਕਰਾਂਗੇ, ਉਹ ਸਾਡੇ ਵਾਸਤੇ ਤੇ ਸਾਡੇ ਬੱਚਿਆਂ ਵਾਸਤੇ ਜ਼ਹਿਰ ਹੋਏਗਾ।
ਜੀ ਜੀ।
ਹਾਂਜੀ,
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਿਰਵੈਰ ਖਾਲਸਾ ਜਥੇਬੰਦੀ ਤੇ ਸਮੂਹ ਜਿੰਨੇ ਵੀ ਮੇਰੇ ਵੀਰ ਨਾਲ ਆਏ ਨੇ, ਨੌਜਵਾਨ ਮੇਰੇ ਵੀਰ ਆਏ ਨੇ ਤੇ ਨਿਰਵੈਰ ਖਾਲਸਾ ਜਥੇਬੰਦੀ ਦੇ ਪ੍ਰਧਾਨ ਜਿਹੜੇ ਆਗੂ ਆਪਣੇ ਨਾਲ ਖੜੇ ਨੇ, ਤੇ ਉਹਨਾਂ ਨੇ ਅੱਜ ਗੱਟੀ ਰਾਜੋਕੇ ਟੇਂਡੀ ਵਾਲਾ ਰਾਸ਼ਨ ਤੇ ਨਾਲ ਹੀ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਕੀਤਾ ਹੈ। ਚਾਰ ਲੈ ਕੇ ਆਏ ਨੇ ਤੇ ਸੇਵਾ ਨਿਭਾ ਰਹੇ ਨੇ ਤੇ ਸਾਰੇ ਹੀ ਨਗਰ ਵਾਸੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਉਣ ਵਾਲੀਆਂ ਮੁਸ਼ਕਲਾਂ 'ਚ ਵੀ ਸਾਡੇ ਨਾਲ ਖੜਨਗੇ, ਆਪ ਦਾ ਨੰਬਰ ਦੇ ਕੇ ਚੱਲੇ ਨੇ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਇਹਨਾਂ ਪਿੰਡਾਂ ਨੂੰ ਪਈ ਤੇ ਨਿਰਵੈਰ ਖਾਲਸਾ ਅੱਗੇ ਹੋ ਕੇ ਹਿੰਮਤ ਜਟਾ ਕੇ ਤੇ ਇਹਨਾਂ ਦੀ ਮਦਦ ਕਰੇਗਾ।
ਸੋ ਦੋਸਤੋ, ਅਸੀਂ ਅੱਜ ਪਹੁੰਚੇ ਸੀਗੇ ਰਾਜੋਕੇ ਗੱਟੀ, ਜਿੱਥੇ ਕਿ ਨਿਰਵੈਰ ਖਾਲਸਾ ਜਥੇ ਦੇ ਵੱਲੋਂ ਸੇਵਾ ਵੀ ਇੱਥੇ ਪਹੁੰਚੀ ਹੈ। ਸੋ ਲੋਕਾਂ ਨੇ ਵੀ ਆਪਣੀ ਗੱਲਬਾਤ ਦੱਸੀ ਹੈ ਵੀ ਕਿਸ ਤਰ੍ਹਾਂ ਅਸੀਂ ਡੁੱਬੇ ਹੈਗੇ ਆ, ਸਰਕਾਰਾਂ ਨੇ ਸਾਡੀ ਮਦਦ ਕੀਤੀ ਹੈ ਜਾਂ ਨਹੀਂ ਕੀਤੀ ਹੈਗੀ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਨਿਸ਼ਾਨ ਸਿੰਘ, ਧੰਨਵਾਦ। ਸੋ ਭਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।